ਸ੍ਰੀ ਅਕਾਲ ਤਖਤ ਸਾਹਿਬ ਦੇ ਫੈਸਲੇ ਤੋਂ ਬਾਅਦ ਗੁੰਗਵਰ ਵਿਜੇ ਪ੍ਰਤਾਪ ਸਿੰਘ ਦਾ ਵੱਡਾ ਬਿਆਨ ਆਇਆ ਸਾਹਮਣੇ ਉਹਨਾਂ ਨੇ ਆਪਣੀ ਪਾਰਟੀ ਸਮੇਤ ਹੋਰ ਕਈ ਪਾਰਟੀਆਂ ਦੇ ਲੀਡਰਾਂ ਤੇ ਵੀ ਬੇਅਦਬੀਆਂ ਨੂੰ ਲੈ ਕੇ ਚੁੱਕਿਆ ਉਂਗਲਾ ਆਉ ਸੁਣਦੇ ਹਾਂ ਉਹਨਾਂ ਦਾ ਬਿਆਨ ਦੋਸਤੋ ਤੁਸੀਂ ਸਾਰੇ ਜਾਣਦੇ ਹੋ ਕਿ ਬੇਅਦਬੀ ਦੀ ਲੜਾਈ ਬਰਗਾੜੀ ਦੀ ਲੜਾਈ ਕਿਸ ਤਰੀਕੇ ਦੇ ਨਾਲ ਚੱਲ ਰਹੀ ਹੈ ਔਰ ਇਸ ਮੁੱਦੇ ਤੇ ਹੀ ਮੈਂ ਕੈਪਟਨ ਸਾਹਿਬ ਨੂੰ बोलके सीधा कि ਤੁਹਾਡੇ ਸਿਸਟਮ ਦੇ ਵਿੱਚ ਮੈਨੂੰ ਕੰਮ ਨਹੀਂ ਕਰਨਾ ਹੈ ਮੈਂ ਆਈਪੀਐਸ ਦੀ ਨੌਕਰੀ ਛੱਡ ਦਿੱਤੀ ਸੀ ਹੁਣ ਤੁਸੀਂ ਦੇਖੋਗੇ ਅੱਜ ਦਾ ਜਿਹੜਾ ਦਿਨ ਹੈ ਅੱਜ ਸਾਰੇ ਪੰਜਾਬ ਨੂੰ ਪੰਜਾਬ ਵਾਸੀਆਂ ਨੂੰ ਦੇਸ਼ ਵਿਦੇਸ਼ ਦੇ ਵਿੱਚ ਜੋ ਰਹਿ ਰਹੇ ਨੇ ਥੋੜੀ ਜਿਹੀ ਖੁਸ਼ੀ ਹੋਈ ਹੋਗੀ ਕਿ ਸ੍ਰੀ ਅਕਾਲ ਤਖਤ ਸਾਹਿਬ ਤੇ ਜੋ ਫੈਸਲਾ ਆਇਆ ਹੈ ਔਰ ਜੋ ਅੱਜ ਦੀ ਕਾਰਵਾਈ ਹੋਈ ਹੈ ਉਸ ਦੇ ਵਿੱਚ ਜਿਹੜੇ ਦੋਸ਼ੀ ਸੀਗੇ ਜਿਨ੍ਹਾਂ ਨੂੰ ਮੈਂ ਦੋਸ਼ੀ ਪਰਿਵਾਰ ਬੋਲਦਾ ਹੁੰਦਾ ਸੀ ਦੋਸ਼ੀ ਪਰਿਵਾਰ ਨੇ ਆਪਣਾ ਜੁਰਮ ਕਬੂਲ ਕਰ ਲਿਆ ਹੈ ਇੱਕ ਇੱਕ ਚੀਜ਼ ਜੋ ਅਸੀ ਤਪਤੀਸ਼ ਦੇ ਵਿੱਚ ਕੀਤੀ ਸੀ ਕੈਪਟਨ ਸਾਹਿਬ ਦੀ ਲੀਗਲ ਟੀਮ ਹੋਵੇ ਜਾਂ ਉਹਨਾਂ ਦੀ ਪੋਲੀਟੀਕਲ ਟੀਮ ਹੋਵੇ ਉਹਨਾਂ ਨੇ ਸਾਡੀ ਰਿਪੋਰਟ ਖਾਰਜ ਕੀਤੀ ਸੀ ਸਭ ਤੋਂ ਪਹਿਲਾਂ ਮੈਂ ਇਹ ਸਪਸ਼ਟ ਕਰਨਾ ਚਾਹੁੰਦਾ ਹਾਂ ਕਿ ਜੋ ਮੇਰੀ ਰਿਪੋਰਟ ਸੀਗੀ ਉਹ ਕੋਈ ਰਿਪੋਰਟ ਨਹੀਂ ਸੀਗੀ ਇਹ ਚਾਰ ਸ਼ੀਟ ਸੀਗਾ ਔਰ ਚਾਰ ਸ਼ੀਟ ਫਰੀਦਕੋਟ ਦੀ ਮਾਨਜੋਗ ਅਦਾਲਤ ਦੇ ਵਿੱਚ ਦਿੱਤੀ ਹੋਈ ਸੀ ਔਰ ਜਦੋਂ ਖਾਰਜ ਕਰਵਾਈ ਗਈ ਉਦੋਂ ਵੀ ਰਿਪੋਰਟ ਕਿਥੇ ਪਈ ਸੀ ਫਰੀਦਕੋਟ ਦੀ ਮਾਨਜੋਗ ਸੈਸ਼ਨ ਅਦਾਲਤ ਦੇ ਵਿੱਚ ਮੈਂ ਹਮੇਸ਼ਾ ਇਹ ਹੀ ਬੇਨਤੀ ਕਰਦਾ ਰਿਹਾ ਕਿ ਜਦਸ ਰਿਪੋਰਟ ਨੂੰ ਖਾਰਜ ਕੀਤਾ ਜਾ ਰਿਹਾ ਹੈ ਕਰਾਇਆ ਜਾ ਰਿਹਾ ਹੈ ਕਟੋ-ਕਟ ਉਸ ਨੂੰ ਮਾਨਜੋਗ ਹਾਈ ਕੋਰਟ ਦੇ ਵਿੱਚ ਲਿਆ ਕੇ ਦੇਖ ਲਿਆ ਜਾਵੇ ਕਿ ਉਹ ਕੀ ਚੀਜ਼ ਹੈ ਕਿਉਂ ਜਿਸ ਚੀਜ਼ ਨੂੰ ਖਾਰਜ ਕਰ ਰਹੇ ਹੋ ਉਹ ਚੀਜ਼ ਉਹ ਮਟੀਰੀਅਲ ਫਰੀਦਕੋਟ ਦੇ ਵਿੱਚ ਪਿਆ ਹੈ ਬਗੈਰ ਉਸ ਨੂੰ ਵੇਖੇ ਹੋਏ ਕਿਸ ਤਰੀਕੇ ਦੇ ਨਾਲ ਇਨਸਾਫ ਹੋ ਸਕਦਾ ਹੈ ਐਸ ਕਰਕੇ ਦੇਖੋ ਇਨਸਾਫ ਦਾ ਕਤਲ ਹੋਇਆ ਇਨਸਾਫ ਦਾ ਕਤਲ ਹੋਇਆ ਉਹ ਵੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਦਬੀ ਦੇ ਕੇਸ ਦੇ ਵਿੱਚ ਗੋਲੀकांड ਦੇ ਕੇਸ ਦੇ ਵਿੱਚ ਐਸ ਕਰਕੇ ਮੈਂ ਕਿਹਾ ਕਿ ਨਹੀਂ ਹੁਣ ਇਸ ਸਿਸਟਮ ਦੇ ਵਿੱਚ ਆਈਪੀਐਸ ਦੀ ਨੌਕਰੀ ਨਹੀਂ ਕਰਨੀ ਹੈ ਔਰ ਇਸ ਸਿਸਟਮ ਨੂੰ ਬਦਲਣਾ ਹੈ ਮੈਂ ਸਿਸਟਮ ਨੂੰ ਬਦਲਣ ਵਾਸਤੇ ਆਈਪੀਐਸ ਦੀ ਨੌਕਰੀ ਛੱਡੀ ਸੀ ਲੇਕਿਨ ਅੱਜ ਜੋ ਫੈਸਲਾ ਆਇਆ ਹੈ ਮੈਂ ਵੀ ਇਹਨਾਂ ਲੋਕਾਂ ਦੇ ਨਾਲ ਪੁੱਛ ਗਿੱਛ ਕੀਤੀ ਸੀ ਸਰਦਾਰ ਸੁਖਵੀਰ ਸਿੰਘ ਜੀ ਬਾਦਲ ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਜੋ ਅੱਜ ਰਹੇ ਨਹੀਂ ਮੈਂ ਅਕਸ਼ੇ ਕੁਮਾਰ ਦੇ ਨਾਲ ਪੁੱਛ ਗਿੱਛ ਕੀਤੀ ਸੀ ਹੋਰ ਬਹੁਤ ਸਾਰੇ ਲੀਡਰਾਂ ਦੇ ਨਾਲ ਤੇ ਬਹੁਤ ਸਾਰੇ ਅਫਸਰਾਂ ਦੇ ਨਾਲ ਪੁੱਛ ਗਿੱਛ ਮੈਂ ਕੀਤੀ ਸੀ ਠੀਕ ਹੈ ਤੁਸੀਂ ਸਾਰੇ ਜਾਣਦੇ ਹੋ ਕਿ ਐਸਆਈਟੀ ਨੇ ਮੈਨੂੰ ਸਹਿਯੋਗ ਨਹੀਂ ਕੀਤਾ ਜੋ ਸੀਨੀਅਰ ਮੋਸਟ ਮੈਂਬਰ ਸੀਗੇ 2 ਮੇਰੇ ਤੋਂ ਉੱਪਰ ਉਹਨਾਂ ਨੇ આજ ਤੱਕ ਕੋਈ ਕੇਸ ਡਾਇਰੀ ਨਹੀਂ ਲਿਖੀ ਹੈ ਔਰ ਇਹ ਚੀਜ਼ ਮੈਂ ਪੰਜਾਬ ਦੀ ਵਿਧਾਨ ਸਭਾ ਦੇ ਵਿੱਚ ਜ਼ਿਕਰ ਕਰ ਚੁੱਕਿਆ ਹਾਂ ਆਜ ਜੋ ਕਬੂਲਨਾਮਾ ਹੋਇਆ ਹੈ ਏਕ ਏਕ ਗੁਨਾਹ ਜੋ ਕਬੂਲ ਕੀਤਾ ਗਿਆ ਹੈ ਉਹ ਐਗਜ਼ਿਸਟ ਹੈ ਇੱਕ ਸਮਰੀ ਹੈ वैसे ਤਾਂ ਇਹ ਪੂਰਾ ਕਮਰਾ ਪਰ ਜਾਏਗਾ ਜੋ ਸਬੂਤ ਅਸੀਂ ਮਾਨਜੋਗ ਅਦਾਲਤ ਦੇ ਵਿੱਚ ਦਿੱਤਾ ਲੇਕਿਨ ਉਹਦਾ ਇੱਕ ਜਿਸਟ ਹੈ ਦੇ ਵਿੱਚ ਸਮਰੀ ਹੈ ਇੱਕ ਸਮਰੀ ਹੈ ਬਸ ਸਮਰੀ ਦੇਖੋ ਚਾਹੇ ਤੁਸੀਂ ਦੇਖੋ ਬੇਅਦਬੀ ਕਿਉਂ ਕਰਵਾਈ ਗਈ ਪ੍ਰੋਟੈਸਟ ਕਿਉਂ ਹੋਇਆ ਪ੍ਰੋਟੈਸਟ ਕਿਉਂ ਹੋਇਆ ਪ੍ਰੋਟੈਸਟ ਇਸ ਕਰਕੇ ਹੋਇਆ ਕਿਉਂਕਿ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਹੋਈ ਇਸ ਤੋਂ ਇਲਾਵਾ ਇੱਕ ਮੂਵੀ ਰਿਲੀਜ਼ ਕਰਾਈ ਗਈ ਸੀਗੀ 5 ਅਕਤੂਬਰ ਨੂੰ 25 ਸਤੰਬਰ ਨੂੰ 25 ਸਤੰਬਰ ਨੂੰ ਇੱਕ ਮੂਵੀ ਮੈਸेंजर ਆਫ ਗੋਡ ਸੀਗੀ ਉਹ ਰਿਲੀਜ਼ ਹੋਈ ਸੀ ਔਰ 2 ਅਕਤੂਬਰ ਨੂੰ ਇੱਕ ਹੋਰ ਮੂਵੀ ਰਿਲੀਜ਼ ਹੋਈ ਸੀ ਅਕਸ਼ੇ ਕੁਮਾਰ ਦੀ ਸਿੰਘ ਇਜ਼ ਬਲਿੰਗ ਇਹ ਦੋਵੇਂ ਦੀ ਰਿਲੀਜ਼ ਦਾ ਆਪਸ ਦੇ ਵਿੱਚ ਬਹੁਤ ਹੀ ਨੇੜਲਾ ਸੰਬੰਧ ਹੈ ਇਹ ਸਾਰਾ ਕੁਝ ਐਗਿਸਟ ਹੈ ਔਰ ਇਹ ਅਦਾਲਤ ਦੇ ਵਿੱਚ ਵੀ ਹੈ ਇਹ ਹਰ ਪਾਸੇ ਹੈ ਔਰ ਸਰਕਾਰ ਦੇ ਕੋਲ ਵੀ ਹੈ ਪੁਲਿਸ ਡਿਪਾਰਟਮੈਂਟ ਦੇ ਕੋਲ ਵੀ ਹੈ ਸਾਡੇ ਵਕੀਲ ਸਹਿਬਾਨ ਦੇ ਕੋਲ ਵੀ ਹੈ ਜੋ ਮੈਂ ਅੱਜ ਲਿਆਂਦਾ ਅੱਜ ਤੁਸੀਂ ਦੇਖੋ ਇੱਕ ਇੱਕ ਚੀਜ਼ ਇਹਦੇ ਵਿੱਚ ਹੈ ਕਿ ਮਾਫੀ ਜਦੋਂ ਦਿੱਤੀ ਗਈ ਤੇ ਕਿੰਨੇ ਪੈਸੇ ਲਗਾਏ ਗਏ ਐਡਵਰਟਾਈਜ਼ਮੈਂਟ ਤੇ ਉਹ ਵੀ ਇਹਨਾਂ ਨੇ ਅੱਜ ਕਬੂਲ ਕਰ ਲਿਆ ਹੈ ਇਹਦੇ ਵਿੱਚ ਗਲਤ ਕੀ ਹੈ ਦੇਖੋ ਇਹ ਸਾਰਾ ਚੀਜ਼ੇ ਦੇ ਵਿੱਚ ਲਿਖਿਆ ਹੋਇਆ ਹੈ ਤੇ ਇਹੀ ਚੀਜ਼ ਨੂੰ ਕੈਨਸਲ ਕੀਤਾ ਗਿਆ ਹੈ ਤਾਂ ਹੀ ਮੈਂ बार-बार ਬੋਲਦਾ ਹਾਂ ਕਿ ਤੁਸੀਂ ਰੀਪੋਰਟ ਮੰਗਾਉਂਦੇ ਰਿਪੋਰਟ ਮੰਗਾ ਕੇ ਪੜ ਦੇ ਇੱਕ ਲਾਈਨ ਤੁਸੀਂ ਦੱਸਦੇ ਕਿ ਕਿਹੜੀ ਲਾਈਨ ਗਲਤ ਹੈ ਫਿਰ ਇੱਕ ਲਾਈਨ ਵੀ ਗਲਤ ਮਿਲੇ ਤੁਸੀਂ ਕੁਐਸਟ ਕਰ ਦਿੰਦੇ ਕਰਾ ਦਿੰਦੇ ਮੈਨੂੰ ਕੋਈ ਇਤਰਾਜ਼ ਨਹੀਂ ਸੀ ਤਾਂ ਆ ਦੇਖੋ ਇਹਦੇ ਵਿੱਚ ਵੀ ਇਹੀ ਜ਼ਿਕਰ ਹੈ ਕਿ ਇਹਨਾਂ ਨੇ ਲੱਖਾਂ ਰੁਪਏ ਖਰਚ ਕੀਤੇ ਔਰ ਇਹਦੇ ਵਿੱਚ ਬਿੱਲ ਵੀ ਦਿੱਤਾ ਹੋਇਆ ਹੈ ਬਿੱਲ ਵੀ ਅਸੀਂ ਇਨ ਰਾਈਟਿੰਗ ਐਸਜੀਪੀਸੀ ਕੋਲੋਂ ਲੈ ਕੇ ਬਤੌਰ ਵਜਹ ਸਬੂਤ ਅਦਾਲਤ ਵਿੱਚ ਦਿੱਤਾ ਕੋਈ ਵੈਸੇ ਨਹੀਂ ਅਸੀਂ ਇਲਜ਼ਾਮ ਲਗਾ ਦਿੱਤਾ श्रोणि कमेटी तो असे लिखितੇ ਤੌਰ ਤੇ ਉਹ ਹਰੇਕ ਐਡਵਰਟਾਈਜ਼ਮੈਂਟ ਦਾ ਬਿੱਲ ਲੈ ਕੇ ਲਗਾਇਆ ਹੋਇਆ ਹੈ ਤਾਂ ਜੋ ਉਹ ਸਬੂਤ ਹੁੰਦਾ ਹੈ ਇਸ ਸਬੂਤ ਤੋਂ ਹੀ ਇਹ ਸਾਰੇ ਲੋਕ ਡਰ ਗਏ ਇਸ ਤੋਂ ਇਲਾਵਾ ਦੇਖੋ ਹਰ ਚੀਜ਼ ਇਹਦੇ ਵਿੱਚ ਹੈ ਹਰ ਇੱਕ ਚੀਜ਼ ਜਿਸਨੂੰ 24 ਸਤੰਬਰ ਨੂੰ pardon ਕੀਤਾ ਗਿਆ ਮਾਫੀ ਦਿੱਤਾ ਗਿਆ ਮਾਫੀਨਾਮਾ ਕਿਸ ਨੇ ਲਿਖਿਆ ਸੀ ਸਰਦਾਰ trilochtan singh ਜੀ ਦਾ ਮੈਂ ਬਿਆਨ ਲਿਖਿਆ ਹੋਰ ਉਹਨਾਂ ਨੇ ਵੀ ਤੈਅਦ ਕੀਤੀ ਹੈ ਇਸ ਸੰਬੰਧ ਵਿੱਚ ਮੈਂ ਪੰਜਾਬ ਵਿਧਾਨ ਸਭਾ ਦੇ ਵਿੱਚ ਵੀ ਜ਼ਿਕਰ ਕਰ ਚੁੱਕਿਆ ਹਾਂ ਸਰਦਾਰ ਤਰਲੋਚਨ ਸਿੰਘ ਜੀ ਮੇਰੇ ਗਵਾਹ ਸੀਗੇ ਔਰ ਪਹਿਲਾਂ ਉਹ ਕਟਗਿਣਤੀ ਕਮਿਸ਼ਨ ਦੇ ਚੇਅਰਮੈਨ ਰਹਿ ਚੁੱਕੇ ਨੇ ਔਰ ਰਾਜ ਸਭਾ ਦੇ ਮੈਂਬਰ ਰਹਿ ਚੁੱਕੇ ਨੇ ਉਹਨਾਂ ਨੇ ਰਾਜ ਸਭਾ ਦੇ ਵਿੱਚ ਵੀ ਬੇਅਦਬੀ ਦੇ ਬਾਰੇ ਸਾਰਾ ਬਿਰਤਾਂਤ ਲਿਖਿਆ ਇੱਥੇ ਦੇਖੋ ਜੱਥੇਦਾਰ इकबाल सिंह जी जो तख्त श्री पटना साहिब दे जथेदार सन ਉਹਨਾਂ ਦਾ ਬਿਆਨ ਵੀ ਹੈ ਉਹਨਾਂ ਨੇ ਸਾਰਾ ਕੁਝ ਵਿਸਤਾਰਪੂਰਵਕ ਹੱਥ ਲਿਖੇ ਤੋਂ ਉਹਨਾਂ ਦਾ ਬਿਆਨ ਹੈ ਕਿ ਕਿਸ ਤਰੀਕੇ ਦੇ ਨਾਲ 22 ਸਤੰਬਰ ਨੂੰ ਮਾਫੀ ਦਿੱਤੀ ਗਈ ਸੀ ਇਹ ਸਾਰਾ ਚੀਜ਼ ਸਬੂਤ ਹੈ ਔਰ ਇਸ ਤੋਂ ਇਲਾਵਾ ਜੋ ਇੱਕ ਐਸਆਈਆਰ ਸੀਗਾ 2007 ਦਾ 2007 ਦਾ ਐਫਆਈਆਰ ਕਿਸ ਤਰੀਕੇ ਦੇ ਨਾਲ ਖਾਰਜ ਕਰਵਾਇਆ ਗਿਆ ਕੁਐਸਟ ਕਰਵਾਇਆ ਗਿਆ 2000 ਜਦੋਂ 12 ਦਾ ਇਲੈਕਸ਼ਨ ਆ ਰਿਹਾ ਸੀ ਤਾਂ ਉਸ ਇਲੈਕਸ਼ਨ ਤੋਂ 5 ਦਿਨ ਪਹਿਲਾਂ ਕਿਸ ਤਰੀਕੇ ਦੇ ਨਾਲ ਉਹ ਐਫਆਈਆਰ ਦੇ ਵਿੱਚ ਕੈنسਲੇਸ਼ਨ ਦਿੱਤਾ ਗਿਆ ਇਹਦੇ ਵਿੱਚ ਗੌਰ ਕਰਨ ਵਾਲੀ ਗੱਲ ਹੈ ਕਿ ਜਦੋਂ ਮਾਨਜੋ ਗਵਰਨਰ ਸਾਹਿਬ ਨੇ ਕੇਸ ਚਲਾਉਣ ਦੀ অনুমতি ਦੇ ਦਿੱਤੀ ਸੈਂਕਸ਼ਨ ਦੇ ਦਿੱਤਾ ਉਸ ਤੋਂ ਬਾਅਦ ਇੱਕ थानेदार एक एस एच तो ओ कैंसिलेशन लिख रहा है 2012 हज़ार बारह के इलैक्शन तो पांच दिन पहला यह सारा देखो सबूत है एक एक चीज ये दिता हुआ है इस दाल सारे गवाह के बयान प्लस जिन्हें भी सबूत सके तो मैं बार बार कह रहा कि यह सारांश है यह कोई रिपोर्ट नहीं है सारांश है तो हर चीज़ ये जो अज कबूल किया गया किस तरीके दे नाल गोली चिली किस तरीके बेदबी करवाई गई और हर चीज़ इस है ਉਹਨਾਂ ਨੇ ਕੀਤਾ ਕਬੂਲ ਮੈਂ ਇਹ ਕਹ ਰਿਹਾ ਕਿ ਦੇਖੋ ਅਸੀਂ ਉਸ ਦਿਨ ਜਿਸ ਸਟੈਂਡ ਤੇ ਸੀਗੇ ਜਿਸ ਦਿਨ ਅਸੀਂ ਨੌਕਰੀ ਛੱਡੀ ਸੀ ਆਜ ਵੀ ਉਸੇ ਸਟੈਂਡ ਤੇ ਕਾਇਮ ਹਾਂ ਮੈਂ ਉਦੋਂ ਵੀ ਕਿਹਾ ਸੀ ਤੁਸੀਂ ਮੇਰਾ 13 April 2021 ਦਾ Facebook ਪੋਸਟ ਦੇਖ ਸਕਦੇ ਹੋ ਜਿਸ ਦੇ ਵਿੱਚ ਮੈਂ ਕਿਹਾ ਸੀ ਕਿ ਮੇਰੀ ਅਪੀਲ ਗੁਰੂ ਗੋਬਿੰਦ ਸਿੰਘ ਜੀ ਦੀ ਅਦਾਲਤ ਦੇ ਵਿੱਚ ਚੱਲ ਰਹੀ ਹੈ ਮੈਂ ਰੱਖ ਦਿੱਤੀ ਹੈ ਔਰ ਉਸ ਅਦਾਲਤ ਤੋਂ ਹੀ ਮੈਨੂੰ ਉਮੀਦ ਹੈ मैं ये भी बार बार बोलता हाँ कि उस अदालत रोजाना तौर पर सुनवाई चल रही है आज भी जो लोग इस केस दिनाल जो कुछ भी कर रहे हैं वो सारा चीज भी सुनवाई अधीन है और बहुत चंगे तरीके ये तो एक ट्रेलर है मैं यही कि आज जो श्री अकाल तख्त साहिब ते जो कुछ होया है एक ट्रेलर है जिस तरह असि बोलते हैं ना कि आगे आगे देखिए होता है क्या आगे आगे होर कुछ होना है बहुत कुछ होना है और हर सच्चाई सामने आनी है और वो हर चेहरे तो नकाब उठ जाना है जैस जैस ने जो जो करतूत की जो कांग्रेस की सरकार उदो भी मेरे ते बहुत तस्दत किया गया जो साढे मुख्यमंत्री भगवंत मान बने इन्होंने तो तस्दत की हद कर दी थी हद कर परमात्मा की कृपा है कि मेरी साह चल रही है और होर बहुत सारिया गलां ने जो मैं दसागा इन्हों में जाके दो तीन बारी मुलाकात की रेजिडेंस से भी विधानसभा चिट्ठिया ने मेरे को ने हर चिट्ठी की कापी जो मान योग मुख्य साहब नीति क्यों क्योंकि चौबीस घंटिया की गल की थी। तो एक बार भी तुम्हें उचित नहीं समझिया कि मेरे नी गल करो जिस दिन मेरी ज्वाइनिंग हो जूट्यूब ते भी है हरेक थान है फेसबुक ਤੇ ਹੈ ਕਿ ਜਿਸ ਦਿਨ ਮੇਰੀ ਜੁਆਇਨਿੰਗ ਹੋਈ ਸੀ ਭਗਵੰਤ ਮਾਨ ਸਾਹਿਬ ਨੇ ਤੇਜਰੀਵਾਲ ਸਾਹਿਬ ਨੇ ਇੱਕ ਹੀ ਹੱਸੀ ਕੇਸੀ ਬਰਗਾੜੀ ਦੇ ਕੇਸ ਦੇ ਵਿੱਚ ਇਨਸਾਫ ਦੇਵਾਂਗੇ ਸਬੂਤ ਦੇ ਤੌਰ ਤੇ ਉਹਨਾਂ ਨੇ ਇਹ ਕਿਹਾ ਕਿ ਦੇਖੋ ਜਿਸ ਅਫਸਰ ਨੇ ਇਨਕੁਆਇਰੀ ਕੀਤੀ ਹੈ ਉਹ ਅਫਸਰ ਹੁਣ ਸਾਡੇ ਨਾਲ ਹੈ ਤੇ ਇਹ ਅਫਸਰ ਆਪਣੀ ਕਲਮੀ ਹੁਣ ਇਨਸਾਫ ਦੇਗਾ ਇਸ ਕਰਕੇ ਤੁਸੀਂ ਵਿਸ਼ਵਾਸ ਕਰੋ ਕਿ ਅਸੀਂ ਇਨਸਾਫ ਦੇਵਾਂਗੇ ਇਹ ਭਗਵੰਤ ਮਾਨ ਸਾਹਿਬ ਨੇ 21 ਜੂਨ 2021 ਨੂੰ ਅੰਮ੍ਰਿਤਸਰ ਦੇ ਸਰਕਟ ਹਾਊਸ ਦੇ ਵਿੱਚ ਇਹ ਗੱਲ ਕਹੀ ਸੀ ਔਰ ਤੁਸੀਂ ਸਾਰੇ ਲੋਕਾਂ ਨੇ ਉਸ ਚੀਜ਼ ਤੇ ਵਿਸ਼ਵਾਸ ਕਰ ਲਿਆ ਲੇਕਿਨ ਪਗਵੰਤ ਮਾਨ ਸਾਹਿਬ ਜਦੋਂ ਤੋਂ ਮੁੱਖ ਮੰਤਰੀ ਬਣੇ 16 ਮਾਰਚ 2022 ਇਹਨਾਂ ਨੇ ਇੱਕ ਵਾਰ ਵੀ ਉਚਿਤ ਨਹੀਂ ਸਮਝਿਆ ਕਿ ਮੇਰੇ ਨਾਲ ਗਲ ਕਰਦੇ ਜਦੋਂ ਮੈਂ ਗਿਆ ਇਹਨਾਂ ਦੇ ਕੋਲ ਦੋ ਤਿੰਨ ਵਾਰੀ ਮੈਂ ਗਿਆ ਹਾਂ ਵਿਧਾਨ ਸਭਾ ਦੇ ਵਿੱਚ ਵੀ ਤੇ ਇਹਨਾਂ ਦੇ ਰੈ residense ਤੇ ਵੀ ਮੈਂ ਕੇਜਰੀਵਾਲ ਸਾਹਿਬ ਨੂੰ ਮਿਲਿਆ ਐਸੇ ਸੰਬੰਧ ਦੇ ਵਿੱਚ ਮੈਨੂੰ ਕੋਈ ਉਹਦਾ ਨਹੀਂ ਚਾਹੀਦਾ ਸੀ ਮੈਨੂੰ ਕੁਝ ਨਹੀਂ ਚਾਹੀਦਾ ਸੀ ਲੇਕਿਨ ਇਹਨਾਂ ਨੇ ਵੀ ਜੋ ਕੰਮ ਕੈਪਟਨ ਅਮਰਿੰਦਰ ਸਿੰਘ ਜੀ ਨੇ ਕੀਤਾ ਉਸ ਨਾਲੋਂ 100 ਗੁਣਾ ਇਹਨਾਂ ਲੋਕਾਂ ਨੇ ਕੀਤਾ ਤਸੱਦਦ ਵੀ ਕੀਤਾ ਮੇਰੇ ਤੇ ਉਹ ਤਸੱਦਦ ਬਿਆਨ ਨਹੀਂ ਕੀਤਾ ਜਾ ਸਕਦਾ ਹੈ ਐਸ ਵੇਲੇ ਮੌਕਾ ਆਉਣ ਦੋ ਮੈਂ ਇੱਕ ਇੱਕ ਤਸੱਦਦ ਦੇ ਬਾਰੇ ਹਰ ਚੀਜ਼ ਮੈਂ ਉਹ ਰਾਜ ਖੋਲਾਂਗਾ ਕਿ ਕਿਸ ਤਰੀਕੇ ਦੇ ਨਾਲ ਕੈਪਟਨ ਸਾਹਿਬ ਦੇ ਟਾਈਮ ਮੇਰੇ ਤੇ ਤਸੱਦਦ ਹੋਇਆ ਕਿਸ ਤਰੀਕੇ ਦੇ ਨਾਲ ਭਗਵੰਤ ਮਾਨ ਜੀ ਦੇ ਟਾਈਮ ਮੇਰੇ ਤੇ ਤਸੱਦਦ ਹੋਇਆ ਤੇ ਆਜ ਵੀ ਕਿਸ ਤਰੀਕੇ ਦੇ ਨਾਲ ਹੋ ਰਿਹਾ ਹੈ ਸਿਰਫ ਇਹੀ ਹੈ ਕਿ ਇਹਨਾਂ ਕੇਸਾਂ ਦੇ ਉੱਤੇ ਮੈਂ ਪਹਰਾ ਦੇ ਰਿਹਾ ਹਾਂ ਹਾਈ ਕੋਰਟ ਹੋਵੇ ਸੁਪਰੀਮ ਕੋਰਟ ਹੋਵੇ ਫਰੀਦ ਕੋਰਟ ਦੀ ਅਦਾਲਤ ਹੋਵੇ ਜਾਂ ਫਰੀਦ ਕੋਰਟ ਤੋਂ ਜ਼ਿਲ੍ਹਾ ਅਦਾਲਤ ਚੰਡੀਗੜ੍ਹ ਦੇ ਵਿੱਚ ਕੇਸ ਤਬਦੀਲ ਹੋ ਚੁੱਕੇ ਨੇ ਮੈਂ ਆਪਣੇ ਨਿੱਜੀ ਵਕੀਲ ਸਾਹਿਬਾਨ ਦੇ ਨਾਲ ਮੈਂ ਇਹਨਾਂ ਕੇਸਾਂ ਦੀ ਪਰਵਾਈ ਕਰ ਰਿਹਾ ਹਾਂ ਮੈਂ ਜੋ ਅਦਾਲਤਾਂ ਨੇ ਕਾਨੂੰਨੀ ਅਦਾਲਤਾਂ ਇੱਥੇ ਵੀ ਸਾਡੀ ਪੈਰਵਾਈ ਇਸ ਕਰਕੇ ਚੱਲ ਰਹੀ ਹੈ ਕੱਲ ਹੋ ਕੇ ਦੇਖੋ ਜਾਣਾ ਸਾਰਿਆਂ ਨੇ ਹੈ ਜਦੋਂ ਅਸੀਂ ਜਾਈਏ ਤਾਂ ਜਦੋਂ ਗੁਰੂ ਗੋਬਿੰਦ ਸਿੰਘ ਜੀ ਦੇ ਸਾਹਮਣੇ ਜਾਈਏ ਤਾਂ ਇਹ ਹੀ ਕਹਣ ਕਿ ਹਾਂ ਜੀ ਤੁਸੀਂ ਉੱਥੋਂ ਵੀ ਲੜਾਈ ਲੜ ਕੇ ਆਏ ਹੋ ਮੈਨੂੰ ਪਤਾ ਹੈ ਕਿ ਇਸ ਲੜਾਈ ਦੇ ਵਿੱਚ ਮੈਂ ਜੀਤ ਨਹੀਂ ਸਕਦਾ ਹਾਂ ਲੇਕਿਨ ਮੋਲ ਲੜਾਈ ਲੜੰਦਾ ਹੈ ਤਾਂ ਅਸੀਂ ਲੜਾਈ ਲੜਾਂਗੇ ਹਰ ਤਰੀਕੇ ਦੇ ਨਾਲ ਲੜਾਈ ਲੜਾਂਗੇ ਭਾਵੇਂ ਇਨਸਾਫ ਮਿਲਦਾ ਹੈ ਗੁਰੂ ਗੋਬਿੰਦ ਸਿੰਘ ਜੀ ਦੀ ਅਦਾਲਤ ਤੋਂ لیکن ساری لڑائی چلتے رہنی ہے اور اج یہ ثابت ہو گیا کہ جو ਸਾਡੀ رپورٹ ਨੂੰ ਖਾਰਜ ਕਰਵਾਇਆ ਗਿਆ ਸੀ ਤੁਸੀਂ ਸੋਚ ਸਕਦੇ ਹੋ ਕਿੰਨੇ ਲੋਕਾਂ ਨੇ اور ਕਿਸ-ਕਿਸ ਤਰੀਕੇ ਦੇ ਨਾਲ ਛਲ ਪਰਪੰਚ ਕਰਕੇ ਉਹ رپورٹ ਖਾਰਜ ਕਰਵਾਈ ਗਈ میں دوبارہ ਦੱਸਣਾ ਚਾਹੁੰਦਾ ਹਾਂ ਕਿ ਰਿਪੋਰਟ ਤਾਂ ਪਹਿਸ਼ਗੀ ਮਾਨਜੋਗ ਸੈਸ਼ਨ ਅਦਾਲਤ ਫਰੀਦਕੋਟ ਦੇ ਵਿੱਚ ਤੇ ਖਾਰਜ ਹੋ ਰਹੀ ਹੈ ਕਿਥੋਂ ਮਾਨਜੋਗ ਹਾਈ ਕੋਰਟ ਤੋਂ ਚੰਡੀਗੜ੍ਹ ਉੱਥੋਂ ਫਰੀਦਕੋਟ ਤੋਂ ਰਿਪੋਰਟ ਮੰਗਾ ਕੇ ਪੜੀ ਵੀ ਨਹੀਂ ਗਈ कि ए खराबी है ना ही जो ऑर्डर आया है खारिज कोई इस तरीके की गल लिखी गई है कि खराबी है कि लाइन गलत है आज साबित हो गया सब कुछ दोषियों ने कबूल कर लिया देखो दोषी परिवार ने अपना जुर्म कबूल कर लिया ये चलो पंजाब वासियां वास्ते, पंजाबियां वास वास्ते वास्ते नानक नाम लेवा संगत एक थोड़ी सी एक राहत दी उम्मीद बधी है कि देखो ਇਨਸਾਫ ਹੋ ਰਿਹਾ ਹੈ ਔਰ ਇਨਸਾਫ ਗੁਰੂ ਗੋਬਿੰਦ ਸਿੰਘ ਜੀ ਦੀ ਅਦਾਲਤ ਦੇ ਵਿੱਚ ਹੋ ਰਿਹਾ ਹੈ ਜੋ ਕਬੂਲਨਾਮਾ ਹੋਇਆ ਹੈ ਭਗਵੰਤ ਮਾਨ ਸਾਹਿਬ ਨੂੰ ਮੈਂ ਇਹੀ ਕਹਾਂਗਾ ਕਿ ਤੁਸੀਂ ਇਸ ਕਬੂਲਨਾਮਾ ਦੇ ਆਧਾਰ ਤੇ ਦੁਬਾਰਾ ਤਲਬ ਕਰਵਾਓਗੇ ਆਪਣੀ ਐਸਆਈਟੀ ਨੂੰ ਕਹ ਕੇ ਤੇ ਇਹ ਸਾਰਾ ਕਬੂਲਨਾਮਾ ਤੁਸੀਂ ਕੇਸ ਫਾਈਲ ਤੇ ਲਿਆ ਕੇ ਅਦਾਲਤ ਦੇ ਵਿੱਚ ਦੋਗੇ ਜੇਕਰ ਤੁਸੀਂ ਦਿੰਦੇ ਹੋ ਤਾਂ ਮੈਂ ਕਹਾਂਗਾ ਕਿ ਹਾਂ ਅੱਜ ਵੀ ਤੁਸੀਂ ਮਤਲਬ ਇਸ ਕੇਸ ਦੇ ਨਾਲ ਜਾਂ ਕੁਝ ਵੀ ਚਾਹੇ ਕੇਸ ਖਰਾਬ ਹੋ ਗਿਆ ਤੁਸੀਂ ਕਰੋਗੇ ਤਾਂ ਸਾਨੂੰ ਚੰਗਾ ਲੱਗੇਗਾ ਨਹੀਂ ਕਰਦੇ ਹੋ ਤਾਂ ਜੋ ਕੈਪਟਨ ਸਾਹਿਬ ਨੇ ਕੀਤਾ ਤੁਸੀਂ ਵੀ ਉਹ ਰਾਤ ਉਸ ਰਾਤ ਤੋਂ ਬਹੁਤ ਦੂਰ ਹੋਰ ਬਹੁਤ ਅੱਗੇ ਤੁਸੀਂ ਜਾ ਚੁੱਕੇ ਹੋ ਇੱਕ ਹੋਰ ਦੇਖੋ ਸ਼ਰਮ ਵਾਲੀ ਗੱਲ ਹੈ ਸਾਡੇ ਵਾਸਤੇ ਬਹੁਤ ਸ਼ਰਮ ਵਾਲੀ ਗੱਲ ਹੈ ਕਿ ਦਿੱਲੀ ਦੇ ਇੱਕ ਐਮਐਲਏ ਆਮ ਆਦਮੀ ਪਾਰਟੀ ਦੇ ਮਲੇਰ ਕੋਟਲਾ ਦੇ ਵਿੱਚ ਇੱਕ ਬੇਅਦਬੀ ਦੀ ਘਟਨਾ ਹੋਈ ਸੀ 2016 ਦੇ ਵਿੱਚ ਉਹਦੇ ਵਿੱਚ 2 ਸਾਲ ਦੀ ਸਜ਼ਾ ਦਿੱਤੀ ਗਈ ਹੈ ਮਾਨਜੋਗ ਸੈਸ਼ਨ ਅਦਾਲਤ ਬਲੂ ਮਲੇਰ ਕੋਟਲਾ ਦੇ ਵਿੱਚ ਇੱਕ ਐਮਐਲਏ ਸਾਹਿਬ ਨੂੰ ਸਜ਼ਾ ਦਿੱਤੀ ਗਈ ਹੈ ਐਮਐਲਏ ਸਾਹਿਬ ਦੋਸ਼ੀ ਕਰਾਰ ਦਿੱਤੇ ਗਏ ਨੇ ਇਹ ਆਮ ਆਦਮੀ ਪਾਰਟੀ ਦੇ ਨੇ ਮੈਂ ਆਮ ਆਦਮੀ ਪਾਰਟੀ ਦੇ ਲੀਡਰ ਸਾਹਿਬ ਦੇ ਨਾਲ ਗੱਲ ਕਰਨ ਦੀ ਕੋਸ਼ਿਸ਼ ਕੀਤੀ ਹੈ ਹਲੇ ਗੱਲ ਨਹੀਂ ਹੋਈ ਹੈ ਲੇਕਿਨ ਮੈਂ ਗਲਬਾਤ ਜਾਰੀ ਰੱਖਾਂਗਾ ਕਿ ਕੀ 2016 ਦੇ ਵਿੱਚ ਜੋ ਮਲੇਰ ਕੋਟਲਾ ਦੇ ਵਿੱਚ ਪਵਿੱਤਰ ਕੁਰਾਨ ਸ਼ਰੀਫ ਦਾ ਜੋ ਕੁਰਾਨ ਸ਼ਰੀਫ ਦੀ ਬੇਅਦਬੀ ਹੋਈ ਹੈ ਜੇਕਰ ਦਿੱਲੀ ਦਾ ਇੱਕ ਐਮਐਲਏ ਕਰਵਾ ਰਿਹਾ ਹੈ ਤਾਂ ਅਸੀਂ ਕੀ ਸੋਚੀਏ ਔਰ ਕਿਸੇ ਦਾ ਬਿਆਨ ਨਹੀਂ ਆਇਆ ਔਰ ਕਿਸੇ ਪਾਰਟੀ ਦਾ ਬਿਆਨ ਨਹੀਂ ਆਇਆ ਕਿਸੇ ਲੀਡਰ ਦਾ ਬਿਆਨ ਨਹੀਂ ਆਇਆ ਕਾਂਗਰਸ ਭਾਜਪਾ ਅਕਾਲੀ ਦਲ ਆਮ ਆਦੀ ਪਾਰਟੀ ਕਿਸੇ ਨੇ ਕੋਈ ਬਿਆਨ ਨਹੀਂ ਦਿੱਤਾ ਲੇਕਿਨ ਆ ਦੇਖ ਲੋ ਜੇਕਰ ਸਾਡੀ ਪਾਰਟੀ ਦੇ ਐਮਐਲਏ ਇਸ ਤਰ੍ਹਾਂ ਕਰਨਗੇ ਤਾਂ ਲੋਕ ਕਿਸ ਤਰ੍ਹਾਂ ਸਾਡੀ ਪਾਰਟੀ ਤੇ ਵਿਸ਼ਵਾਸ ਕਰਨਗੇ ਅਸੀਂ ਤਾਂ ਆਏ ਸੀਗੇ ਇੱਕ ਬਦਲਾਵ ਦੀ ਰਾਜਨੀਤੀ ਨੂੰ ਲੈ ਕੇ ਤੇ ਇਹਦੇ ਉੱਤੇ ਵੀ ਕੋਈ ਨਾ ਕੋਈ ਦੇਖੋ ਕਾਰਵਾਈ ਹੋਣੀ ਚਾਹੀਦੀ ਹੈ ਕਿਉਂਕਿ ਅਦਾਲਤ ਨੇ ਹੀ ਦੋਸ਼ੀ ਕਰਾਰ ਦਿੱਤਾ। ਔਰ ਦੇਖੋ ਸਭ ਤੋਂ ਮਾੜੀ ਗੱਲ ਇਹ ਹੈ ਸਭ ਤੋਂ ਮਾੜੀ ਗੱਲ ਹੈ ਕਿ ਉਦੋਂ ਜੋ ਬੇਅਦਬੀ ਹੋਈ ਸੀ ਮੈਂ बार-बार ਇਹੀ ਕਹਿੰਦਾ ਆ ਰਿਹਾ ਹਾਂ ਕਿ ਦੇਖੋ ਸਾਰੇ ਧਰਮਾਂ ਦੇ ਸਾਰੇ ਗ੍ਰੰਥਾਂ ਦੀ ਬੇਅਦਬੀ ਹੋਈ ਹੈ ਇਹ ਤਾਂ ਪਵਿੱਤਰ ਕੁਰਾਨ ਸ਼ਰੀਫ ਦੀ ਬੇਅਦਬੀ ਦਾ ਮਸਲਾ ਹੈ। ਔਰ ਬੇਅਦਬੀ ਬੇਅਦਬੀ ਹੈ ਚਾਹੇ ਕਿਸੇ ਵੀ ਧਰਮ ਦੇ ਕਿਸੇ ਵੀ ਗ੍ਰੰਥ ਦੀ ਬੇਅਦਬੀ ਹੋਵੇ। ਇਹ ਤਾਂ ਬੇਅਦਬੀ ਬੇਅਦਬੀ ਹੈ ਤਾਂ ਇਸ ਦੇ ਉੱਤੇ ਵੀ ਚਰਚਾ ਕਰਨੀ ਜ਼ਰੂਰੀ ਹੈ ਕਰਨਾ ਕੀ ਚਾਹੀਦਾ ਹੈ ਮੈਂ ਆਪਣੀ ਲੀਡਰਸ਼ਿਪ ਦੇ ਨਾਲ ਦੁਬਾਰਾ ਗੱਲ ਕਰਨ ਦਾ ਪ੍ਰਯਾਸ ਕਰਾਂਗਾ ਕਿ ਤੁਸੀਂ ਦੇਖੋ ਸੋਚੋ ਕਿ ਅਸੀਂ ਕੀ ਕਰਨਾ ਹੈ ਹਮ ਕੀਆ ਕਰਨੇ ਆਏ ਥੇ ਔਰ ਕੀਆ ਕਰਨੇ ਲਗੇ ਅਸੀਂ ਕੀ ਕਰਨ ਵਾਸਤੇ ਆਏ ਸੀ ਤੇ ਕੀ ਅਸੀਂ ਕਰਨ ਲੱਗ ਪਏ ਤੇ ਇਹ ਸਾਰਾ ਕੁਝ ਦੇਖੋ ਜੇਕਰ ਅਸੀਂ ਨਹੀਂ ਕਰਦੇ ਹਾਂ ਤੇ ਜਨਤਾ ਕਿਸੇ ਦੀ ਗੁਲਾਮ ਨਹੀਂ ਹੈ ਨਾ ਆਟਾ ਦਾਲ ਦੀ ਗੁਲਾਮ ਰਹੀ ਹੈ ਨਾ ਕੋਈ ਬਿਜਲੀ ਦੇ ਗੁਲਾਮ ਰਹੀ ਹੈ ਨਾ ਕੋਈ 1000 ਰੁਪਏ ਦੀ ਗੁਲਾਮ ਰਹੀ ਹੈ ਇਹ ਜਨਤਾ ਸੁਤੰਤਰ ਹੈ ਔਰ ਜਨਤਾ ਆਪਣੇ ਹਿਸਾਬ ਦੇ ਨਾਲ ਕਿਸ ਨੂੰ 시ਹਾਸਨ ਤੇ ਬਿਠਾਉਣਾ ਹੈ ਕਿਸ ਨੂੰ 시ਹਾਸਨ ਤੋਂ ਚੱਕ ਕੇ ਬਾਹਰ ਸੁੱਟ ਦੇਣਾ ਹੈ ਇਹ ਸਭ ਜਨਤਾ ਸੁਪਰੀਮ ਹੁੰਦੀ ਹੈ ਤਾਂ ਅਸੀਂ ਜਨ ਹਿਤ ਦੇ ਵਿੱਚ ਕੰਮ ਕਰਾਂਗੇ ਔਰ ਦੁਬਾਰਾ ਮੈਂ ਕਹਿਣਾ ਕਿ ਪਾਵੇਂ ਭਗਵੰਤ ਮਾਨ ਜੀ ਤੁਸੀਂ ਜਿੰਨਾ ਮਰਜ਼ੀ ਤਸੱਦਦ ਕਰ ਲਓ ਅਸੀਂ ਮੂੰਹ ਤੋੜਵਾ ਜਵਾਬ ਦੇਵਾਂਗੇ ਜਿੰਨੀ ਤਾਕਤ ਹੈ जिनी ताकत गुरु गोबिंद जी ने सानू बख्शी हुई है अभी मुंह तोड़वा जवाब देवे और आज देखो तो एक गली दे रह रहे तोड़े करके करके जी तो करके। और आउन वाले मैं सारा राज खोल के रख देव कि मैं एक गली दे किस तरह आया एक आई पी एस अफसर आई जी होके आज तुम एक गली दे दहन वास्ते मजबूर किया ठीक है तो ए, लेकिन यह सा लड़ाई गुरु ग्रंथ साहब जी की सारी लड़ाई साड़ी जारी रहेगी और अभी हर तरीके हर थोड़े वार्दा मुकाबला करा और इंसाफ मिलना ही मिलना है और इंसाफ गुरु गुरु, गुरु गोबिंद सिंह जी की अदालत तो मिलना है इन्हों शब्दे तो इजाजत लेना हाँ और इस तो बाद भी आगे मैं थोन दसागा कि हाँ एक एक पक्ष जो है और हर तथ नाम अवे कैश कैशी की करतूत है मान साहब ने कहा ਪੰਜਾਬ ਦੇ ਵਿਧਾਨ ਸਭਾ ਦੇ ਵਿੱਚ ਕੀ ਬੇਅਦਵੀ ਦੇ ਕੇਸ ਦੇ ਵਿੱਚ ਨਵੇਂ ਤੱਥ ਆਉਣ ਨੇ ਮੈਨੂੰ ਤੇਹੀ ਲੱਗ ਰਿਹਾ ਹੈ ਕਿ ਨਵਾਂ ਤੱਥ ਹੈ ਹੀ ਆ ਗਿਆ ਹੈ ਮਲੇਰ ਕੋਟਲਾ ਦੇ ਵਿੱਚ ਆਪਣੀ ਪਾਰਟੀ ਦਾ ਵਿਧਾਇਕ ਦਿੱਲੀ ਦਾ ਕਨਵਿਕਟ ਹੋ ਗਿਆ ਉਹਨੂੰ ਸਜ਼ਾ ਮਿਲ ਗਈ ਮੈਨੂੰ ਇਹੀ ਲੱਗ ਰਿਹਾ ਹੈ ਕਿ ਇਹ ਨਵਾਂ ਤੱਥ ਹੈ ਤੁਸੀਂ ਦੇਖੋ ਲੋਕਾਂ ਦੇ ਸਾਹਮਣੇ ਆਓ ਲੋਕਾਂ ਦੇ ਸਾਹਮਣੇ ਆ ਕੇ ਸੱਚਾਈ ਦੱਸੋ ਕੋਈ ਵੀ ਗੁਲਾਮ ਨਹੀਂ ਹੈ ਨਾ ਮੈਂ ਗੁਲਾਮ ਹਾਂ ਨਾ ਪੰਜਾਬ ਦੀ ਜਨਤਾ ਗੁਲਾਮ ਹੈ ਤੁਸੀਂ ਸਾਹਮਣੇ ਸਾਹਮਣੇ ਆਓ ਠੀਕ ਹੈ اور ਜੋ ਤੁਸੀਂ ਬੈਕ ਤੋਂ ਵਾਰ ਕਰ ਰਹੇ ਹੋ ਸਾਡੇ ਤੇ ਇਹ ਵਾਰ ਬੰਦ ਕਰੋ ਕਿਉਂਕਿ ਇਨਸਾਫ ਤਾਂ ਗੁਰੂ ਗੋਬਿੰਦ ਸਿੰਘ ਜੀ ਦੀ ਅਦਾਲਤ ਦੇ ਵਿੱਚ ਹੋਣਾ ਹੈ ਉਹ ਰੋ ਇਨਸਾਫ ਕਰਕੇ ਰਹਿਣਗੇ اور ਹਰ ਤਰੀਕੇ ਦੇ ਨਾਲ ਇਨਸਾਫ ਹੋਗਾ اور ਉਹ ਇਨਸਾਫ ਜੋ ਹੋਗਾ ਉਹ ਦੁਨੀਆ ਦੇਖੇਗੀ ਇਹਨਾਂ ਸ਼ਬਦਾਂ ਦੇ ਨਾਲ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹ